ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਮੇਰੇ Dhillonvillagefood channel ਦੇ ਉੱਤੇ। ਅੱਜ ਅਸੀਂ ਤੁਹਾਨੂੰ ਬਹੁਤ ਹੀ ਸਪੈਸ਼ਲ ਕਾਲੇ ਚਨਿਆਂ ਦੀ ਰੈਸਪੀ ਦਿਖਾਉਣ ਜਾ ਰਹੇ ਹਾਂ। ਇਹ ਜਿਹੜੀ ਰੈਸਪੀ ਆ, ਆਪਾਂ ਅਕਸਰ ਹੀ ਤੁਸੀਂ ਦੇਖਿਆ ਹੋਊਗਾ ਕਿ ਆਪਾਂ ਸਿੰਪਲ ਸਾਦੇ ਢੰਗ ਨਾਲ ਘਰ ਵਿੱਚ ਤਿਆਰ ਕਰਦੇ ਹਾਂ। ਇਹ ਜਿਹੜੀ ਰੈਸਪੀ ਹੈ, ਇਹ ਰਾਜਸਥਾਨ ਦੀ ਸਟਾਈਲ ਦੀ ਰੈਸਪੀ ਹੈ ਤੇ ਇਹਨੂੰ ਬਣਾਉਣ ਦੇ ਲਈ ਚਲੋ ਆਪਾਂ ਤਿਆਰੀ ਸ਼ੁਰੂ ਕਰਦੇ ਹਾਂ। ਇੱਕ ਗ੍ਰਾਈਂਡਰ ਜਾਰ ਦੇ ਵਿੱਚ ਮੈਂ 2 ਚਮਚ ਨੇ ਜਿਹੜੇ ਇਹ ਲਸਣ ਦੇ ਲੈ ਲਏ ਨੇ ਤੇ 1 ਇੰਚ ਅਦਰਕ ਦਾ ਟੁਕੜਾ ਸੀਗਾ, ਉਹ ਵੀ ਮੈਂ ਵਿੱਚ ਪਾ ਲਿਆ ਏ। ਤੇ ਨਾਲ ਹੀ ਮੈਂ ਜਿਹੜੀਆਂ ਧਨੀਏ ਦੀਆਂ ਡੰਡੀਆਂ ਹੁੰਦੀਆਂ ਨੇ, ਉਹ ਵੀ ਲੈ ਲਈਆਂ ਨੇ। ਤੇ ਹੁਣ ਆਪਾਂ ਇਹਦੇ ਵਿੱਚ 2 ਚਮਚ ਨੇ ਜਿਹੜੇ ਨੂਣ ਦੇ ਲਵਾਂਗੇ। ਨੂਣ ਹੈ ਜਿਹੜਾ ਤੁਸੀਂ ਘੱਟ ਵੱਧ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ। 1 ਚਮਚ ਇਹਦੇ ਵਿੱਚ ਮੈਂ ਹਲਦੀ ਦਾ ਪਾਇਆ ਏ, ਅੱਧਾ ਚਮਚ ਮੈਂ ਇਹਦੇ ਵਿੱਚ ਲਾਲ ਮਿਰਚ ਦਾ ਪਾ ਲਿਆ ਏ ਤੇ ਨਾਲ ਹੀ ਇਹਦੇ ਵਿੱਚ 1 ਚਮਚ ਸੀਗਾ ਜਿਹੜਾ ਮੈਂ ਧਨੀਏ ਪਾਊਡਰ ਦਾ ਵੀ ਪਾਇਆ ਏ ਤੇ ਨਾਲ 1 ਚਮਚ ਇਹਦੇ ਵਿੱਚ ਮੈਂ ਕਸਤੂਰੀ ਮੇਥੀ ਦੀ ਪਾ ਲਈ ਆ। ਤੇ ਹੁਣ ਆਪਾਂ ਨੇ ਛੋਲੇ ਜਿਹੜੇ ਉਬਾਲ ਕੇ ਰੱਖੇ ਹੋਏ ਸੀ, ਇੱਕ ਕੜਛੀ ਪਾਣੀ ਸਮੇਤ, ਉਹ ਪਾ ਲਏ ਨੇ। ਤੇ ਹੁਣ ਆਪਾਂ ਨੇ ਮਸਾਲੇ ਨੂੰ ਜਿਹੜਾ ਗ੍ਰਾਈਂਡ ਕਰ ਲਿਆ ਏ। ਤੇ ਆ ਜਿਹੜੇ ਛੋਲੇ ਸੀਗੇ ਆਪਾਂ ਨੇ ਪਹਿਲਾਂ ਹੀ ਉਬਾਲ ਕੇ ਰੱਖ ਲਏ ਸੀਗੇ। ਇਹਦੇ ਵਿੱਚ ਮੇਰੇ ਮੋਬਾਇਲ ਦੀ ਬੈਟਰੀ ਸੀਗੀ ਜਿਹੜੀ ਲੋ ਹੋ ਗਈ ਸੀ, ਇਸ ਕਰਕੇ ਮੈਂ ਤੁਹਾਨੂੰ ਦਿਖਾ ਨਹੀਂ ਸਕੀ। ਤੇ ਹੁਣ ਆਪਾਂ ਇੱਕ ਪਾਸੇ ਇੱਕ ਕੜਾਹੀ ਲੈ ਲਵਾਂਗੇ। ਇਹਦੇ ਵਿੱਚ ਆਪਾਂ ਨੇ ਇੱਕ ਕੜਛੀ ਆ ਜਿਹੜੀ ਸਰ੍ਹੋਂ ਦੇ ਤੇਲ ਦੀ ਪਾਈ ਆ, ਤੁਸੀਂ ਕੋਈ ਵੀ ਤੇਲ ਇਸਤੇਮਾਲ ਕਰ ਸਕਦੇ ਹੋ। ਤੇ ਹੁਣ ਤੇਲ ਆ ਜਿਹੜਾ ਆਪਣਾ ਇਹ ਗਰਮ ਹੋ ਚੁੱਕਿਆ ਏ। ਇਹਦੇ ਵਿੱਚ ਮੈਂ 2 ਕੜੀ ਪੱਤੇ ਪਾਏ ਨੇ, 2 ਇਲਾਚੀਆਂ ਲੱਤੀਆਂ ਸੀਗੀਆਂ ਹਰੀਆਂ ਤੇ 2 ਲੌਂਗ ਪਾਏ ਸੀਗੇ। ਤੇ ਨਾਲ ਹੀ ਇਹਦੇ ਵਿੱਚ ਮੈਂ ਬੈਟਰ ਸੀਗਾ ਜਿਹੜਾ ਉਹ ਪਾਤਾ ਸੀਗਾ। ਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮੀਡੀਅਮ ਆਂਚ ਦੇ ਉੱਤੇ ਆ ਜਿਹੜਾ ਭੁੰਨ ਲੈਣਾ ਏ। ਤੇ ਹੁਣ ਇਹਦੇ ਵਿੱਚ ਤੁਸੀਂ ਕਹੋਗੇ ਕਿ ਪਿਆਜ਼ ਆ ਜਿਹੜਾ ਉਹ ਆਪਾਂ ਨੇ ਇਸਤੇਮਾਲ ਨਹੀਂ ਕੀਤਾ। ਉਹੀ ਇਸ ਰੈਸਪੀ ਦੀ ਜਿਹੜੀ ਟ੍ਰਿਕ ਆ ਜੋ ਕਿ ਇਹਨੂੰ ਸਵਾਦਿਸ਼ਟ ਬਣਾਉਂਦੀ ਆ। ਮਸਾਲਾ ਜਿਹੜਾ ਆਪਣਾ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਪਿਆਜ਼ ਪਾਉਣੇ ਨੇ। ਪਿਆਜ਼ ਮੈਂ 2 ਮੀਡੀਅਮ ਸਾਈਜ਼ ਦੇ ਸੀਗੇ ਜਿਹੜੇ ਉਹ ਕੱਟ ਕੇ ਰੱਖੇ ਹੋਏ ਸੀਗੇ ਤੇ ਨਾਲ ਹੀ ਮੈਂ ਜਿਹੜਾ ਇੱਕ ਟਮਾਟਰ ਸੀਗਾ ਵੱਡੇ ਸਾਈਜ਼ ਦਾ, ਉਹ ਵੀ ਕੱਟ ਕੇ ਰੱਖਿਆ ਹੋਇਆ ਏ। ਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਪਿਆਜ਼ ਨੂੰ ਪਾ ਕੇ ਹਿਲਾ ਲੈਣਾ ਏ। ਮਸਾਲੇ ਨੇ ਜਿਹੜੇ ਵੀ ਇਹ ਆਪਣੇ ਥੱਲੇ ਨਾ ਲੱਗਣ, ਇਸ ਦੇ ਵਾਸਤੇ ਆਪਾਂ ਜਿਹੜਾ ਪਾਣੀ ਵੀ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਐਡ ਕਰਾਂਗੇ।
ਉਹ ਮੈਂ ਤੁਹਾਨੂੰ ਦਿਖਾ ਨਹੀਂ ਪਾਈ, ਮੇਰੇ ਕੈਮਰੇ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਸੀ ਇਸ ਕਰਕੇ। ਤੇ ਹੁਣ ਇਹਦੇ ਵਿੱਚ ਆਪਾਂ ਨੇ ਟਮਾਟਰ ਵੀ ਪਾ ਦੇਣੇ ਨੇ। ਮਸਾਲਾ ਸੀਗਾ ਆਪਣਾ ਉਹ ਵਧੀਆ ਤਰੀਕੇ ਦੇ ਨਾਲ ਪਹਿਲਾਂ ਭੁੱਜ ਚੁੱਕਿਆ ਸੀਗਾ ਤੇ ਹੁਣ ਜਦ ਤੱਕ ਟਮਾਟਰ ਆਪਣੇ ਚੰਗੀ ਤਰ੍ਹਾਂ ਸੌਫਟ ਹੋ ਜਾਣਗੇ, ਉਦੋਂ ਤੱਕ ਆਪਾਂ ਇਹਨੂੰ ਭੁੰਨਦੇ ਰਹਾਂਗੇ। ਦੇਖੋ, ਜਿਹੜਾ ਆਇਲ ਆ ਉਹ ਤੁਹਾਨੂੰ ਆਲੇ ਦੁਆਲੇ ਦਿਖ ਵੀ ਰਿਹਾ ਹੋਊਗਾ, ਸ਼ਾਈਨ ਕਰਦਾ ਆਇਲ ਸੀਗਾ, ਰਿਲੀਜ਼ ਹੋ ਗਿਆ ਸੀਗਾ। ਛੋਲੇ ਨੇ ਉਹ ਵੀ ਆਪਣੇ ਰਿੱਝ ਕੇ ਵਧੀਆ ਸੌਫਟ ਬਣੇ ਸੀਗੇ। ਤੇ ਹੁਣ ਆਪਾਂ ਨੇ ਛੋਲਿਆਂ ਨੂੰ ਇਹਦੇ ਵਿੱਚ ਆ ਜਿਹੜਾ ਟਰਾਂਸਫਰ ਕਰ ਦੇਣਾ ਏ। ਤੇ ਇਹਦੇ ਵਿੱਚ ਹਿਲਾਉਣ ਤੋਂ ਬਾਅਦ ਚੰਗੀ ਤਰ੍ਹਾਂ ਤੁਸੀਂ ਪਾਣੀ ਆ ਜਿਹੜਾ ਉਹ ਆਪਣੇ ਲੋੜ ਅਨੁਸਾਰ ਘੱਟ ਵੱਧ ਵੀ ਰੱਖ ਸਕਦੇ ਹੋ। ਮੈਂ ਜਿਹੜੇ ਪਾਣੀ ਦੇ ਵਿੱਚ ਛੋਲੇ ਉਬਾਲੇ ਸੀ, ਉਹੀ ਪਾਣੀ ਇਹਦੇ ਵਿੱਚ ਪਾਇਆ ਏ। ਇਹ ਜਿਹੜੀ ਰੈਸਪੀ ਤੁਸੀਂ ਮੇਰੇ ਟ੍ਰਿਕ ਨਾਲ ਤਿਆਰ ਕਰੋਗੇ, ਰਾਜਸਥਾਨ ਦੀ ਇਹ ਫੇਮਸ ਰੈਸਪੀ ਹੈ, ਇਹਦਾ ਜਿਹੜਾ ਟੇਸਟ ਆ ਉਹ ਬਹੁਤ ਹੀ ਵਧੀਆ ਆਉਂਦਾ ਏ। ਤੇ ਹੁਣ ਇਹਨੂੰ ਮੈਂ ਢੱਕ ਕੇ ਜਿਹੜਾ 10 ਤੋਂ 15 ਮਿੰਟ ਲਈ ਲੋ ਫਲੇਮ ਤੇ ਪਕਾਉਣ ਲਈ ਰੱਖ ਦਿੱਤਾ ਸੀਗਾ। ਤੇ ਮੈਂ ਸਬਜ਼ੀ ਆ ਜਿਹੜੀ ਇਹ ਟੇਸਟ ਕਰਕੇ ਵੀ ਦੇਖੀ ਸੀ। ਟੇਸਟ ਕਰਨ ਦੇ ਵਿੱਚ ਬਹੁਤ ਹੀ ਵਧੀਆ ਸੀਗੀ, ਬਹੁਤ ਹੀ ਵਧੀਆ ਇਹਦੇ ਫਲੇਵਰ ਆਏ ਸੀ, ਬਹੁਤ ਹੀ ਵਧੀਆ ਟੇਸਟ ਆਇਆ ਏ। ਇਹਨੂੰ ਤੁਸੀਂ ਰੋਟੀ ਨਾਲ ਵੀ ਖਾ ਸਕਦੇ ਹੋ, ਪੂਰੀਆਂ ਨਾਲ ਵੀ ਲੈ ਸਕਦੇ ਹੋ। ਦੇਖੋ, ਹੁਣ ਜਿਹੜਾ ਆਪਣਾ ਪਾਣੀ ਆ ਉਹ ਥੋੜ੍ਹਾ ਜਿਹਾ ਘੱਟ ਚੁੱਕਿਆ, ਇਹਦਾ ਮਤਲਬ ਕਿ ਇਹ ਗ੍ਰੇਵੀ ਆ ਜਿਹੜੀ ਇਹ ਚੰਗੀ ਤਰ੍ਹਾਂ ਰਿੱਝ ਚੁੱਕੀ ਆ। ਤੇ ਹੁਣ ਬਬਲਸ ਨੇ ਜਿਹੜੇ ਇਹਦੇ ਵਿੱਚ ਦੇਖੋ ਬਣਨੇ ਸ਼ੁਰੂ ਹੋ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਹਰਾ ਧਨੀਆ ਪਾ ਦੇਵਾਂਗੇ। ਤੇ ਕਸਤੂਰੀ ਮੇਥੀ ਸੀਗੀ, ਉਹ ਆਪਾਂ ਨੇ ਇਹਦੇ ਵਿੱਚ ਪਹਿਲਾਂ ਹੀ ਪਾਤੀ ਸੀਗੀ। ਹੁਣ ਆਪਾਂ ਇਹਨੂੰ ਟਰਾਂਸਫਰ ਕਰਾਂਗੇ ਇੱਕ ਪਲੇਟ ਦੇ ਵਿੱਚ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਨਾਲ ਹੀ ਬੈਲ ਆਈਕਨ ਦਾ ਬਟਨ ਵੀ ਹੈ ਜਿਹੜਾ ਉਹ ਜ਼ਰੂਰ ਪ੍ਰੈਸ ਕਰ ਦਿਓ, ਤਾਂ ਕਿ ਮੇਰੀਆਂ ਆਉਣ ਵਾਲੀਆਂ ਨਵੀਆਂ-ਨਵੀਆਂ ਰੈਸਪੀਜ਼ ਨੇ ਜਿਹੜੀਆਂ ਤੁਹਾਨੂੰ ਅੱਗੇ ਤੋਂ ਤੁਹਾਡੇ ਚੈਨਲ ਦੇ ਉੱਤੇ ਪਹਿਲਾਂ ਮਿਲ ਸਕਣ। ਤੇ ਦੇਖੋ, ਜਿਹੜੀ ਆਪਣੀ ਰੈਸਪੀ ਆ ਇਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਈ ਆ। ਜਿੰਨੀ ਇਹ ਦੇਖਣ ਦੇ ਵਿੱਚ ਵਧੀਆ ਲੱਗ ਰਹੀ ਆ, ਖਾਣ ਦੇ ਵਿੱਚ ਉਸ ਤੋਂ ਵੀ ਕਿਤੇ।